ਲੋ ਜੀ, ਆਪਾਂ ਹੁਣ ਚੱਲੇ ਆਂ ਜੀ gurdwarasahib ਅਗਲੇ। ਲੋ ਜੀ, ਆਪਾਂ ਇੱਥੇ ਰੁਕੇ ਸੀ ਤੇ ਵਿਊ ਕਿੰਨਾ ਸੋਹਣਾ ਲੱਗ ਰਿਹਾ ਜੀ, ਆਹ ਦੇਖੋ। ਆਪਾਂ ਇੱਕ ਦੋ ਫੋਟੋ ਖਿਚਾ ਲਈਆਂ, ਲੰਘਦੇ ਜਾਂਦੇ ਸੀ ਮੁੰਡੇ ਜਵਾਕ ਜਿਹੇ ਛੋਟੇ ਸਕੂਲ ਵਾਲੇ। ਤੇ ਇੱਥੋਂ ਸਿਰਫ 500 ਮੀਟਰ ਰਹਿ ਗਿਆ ਜੀ gurdwarasahib. ਉਹ ਵਿੱਚ ਕੀ ਸਿੱਟਿਆ ਹੋਇਆ ਲੈ, ਉਹ ਸਿੱਟੇ ਹੋਏ ਵਿੱਚ ਪਾਣੀ ਦੇ, ਪਾਣੀ ਅੱਧਾ ਗੰਦਾ ਦੇ ਕਰੀ ਜਾਂਦੇ ਆ। ਅੱਛਾ, ਟੁੱਲੂ ਪੰਪ ਲਾਇਆ ਹੋਇਆ, ਉਹ ਦੇਖੋ, ਉਹ ਦਿਖਦਾ ਹੋਣਾ ਕਿ ਨਹੀਂ, ਉਹ ਟੁੱਲੂ ਪੰਪ ਲਾਇਆ ਹੋਇਆ ਜੀ ਮੂਹਰੇ ਸਿੱਟ ਕੇ। ਕਿਆ ਬਾਤ ਹੈ, ਦੇਸੀ ਜੁਗਾੜ ਕੀਤੇ ਹੋਏ ਆ, ਹੈਂ। ਉਹ ਪਿੱਛੇ ਟਰੱਕ ਵੀ ਆ ਗਿਆ। ਚੱਲ ਵੀ, ਚੱਲ ਮਾਣਾ। ਸੜਕ ਬਹੁਤ ਟੁੱਟੀ ਹੋਈ ਹੈ ਜੀ, ਬਹੁਤ ਜ਼ਿਆਦਾ। ਚਲੋ ਚੱਲਦੇ ਹਾਂ। ਸੋ ਹਾਂਜੀ, ਇੱਧਰ ਸਰੋਵਰ ਬਣਿਆ ਹੋਇਆ ਜੀ ਤੇ ਕਰੋ ਦਰਸ਼ਨ। ਹਾਂਜੀ, ਸੋ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਤੇ ਆਪਾਂ ਉੱਥੋਂ ਚੱਲ ਕੇ ਮਾਲ ਟੇਕੜੀ ਸਾਹਿਬ ਤੋਂ ਤੇ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਤੇ ਆਪਾਂ ਚੱਲਦੇ ਹਾਂ ਜੀ, ਦਰਸ਼ਨ ਕਰਦੇ ਹਾਂ ਤੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਜੀ। ਤੇ ਕਾਫੀ ਉੱਚਾ ਹੀ ਆ ਕੇ ਹੈਗਾ ਜੀ gurdwarasahib. ਤੇ ਬਾਕੀ ਇੱਥੋਂ ਦਾ ਇਤਿਹਾਸ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਤੇ ਚੱਲਦੇ ਹਾਂ ਜੀ ਅੰਦਰ ਫਿਰ। ਇੱਥੇ ਗੁਰੂ ਸਾਹਿਬ ਜੀ ਨੇ ਖਰਗੋਸ਼ ਦਾ ਸ਼ਿਕਾਰ ਕੀਤਾ ਸੀ ਤੇ ਆਪਣੇ ਸਿੱਖ ਦਾ ਉਧਾਰ ਕੀਤਾ ਸੀ। ਬਾਕੀ ਇਤਿਹਾਸ ਹੈ ਤੇ ਜ਼ਰੂਰ ਆਪਾਂ ਦੱਸਦੇ ਹਾਂ ਜਾ ਕੇ ਅੰਦਰ। ਚਲੋ ਚਲੀਏ। ਤੇ ਸਭ ਤੋਂ ਪਹਿਲਾਂ ਗੁਰੂ ਘਰ ਦਾ ਇਤਿਹਾਸ ਤੇ ਇਹ ਲਿਖਿਆ ਹੋਇਆ ਜੀ, ਤੇ ਆਪਾਂ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ ਜੀ। ਗੁਰਦੁਆਰਾ ਸ਼ਿਕਾਰ ਘਾਟ ਸਾਹਿਬ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕਿਸੇ ਸਮੇਂ ਅਤੀ ਸ਼ਰਧਾਲੂ ਪਰੰਤੂ ਅੰਤ ਸਮੇਂ ਬੇਮੁਖ ਹੋਇਆ ਸਿਆਲਕੋਟ ਦਾ ਵਸਨੀਕ ਮੂਲਾ ਖੱਤਰੀ, ਜਿਸ ਸੰਬੰਧੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਹ ਤੁਕਾਂ ਦਰਜ ਹਨ। ਨਾਲ ਕਿਰਾੜਾ ਦੋਸਤੀ ਕੂੜੈ ਕੂੜੀ ਪਾਏ, ਮਰਨ ਨਾ ਜਾਪੈ ਮੂਲਿਆ ਆਵੈ ਕਿਤੇ ਥਾਏ। ਮਹੱਲਾ ਪਹਿਲਾ, ਸ਼ਲੋਕ 12 ਤੇ ਵਧੀਕ ਦੀ ਮੁਕਤੀ ਗੁਰਾਂ ਦੇ ਦਸਵੇਂ ਜਾਮੇ ਵਿੱਚ ਕਰਨ ਦਾ ਇਕਰਾਰ ਕੀਤਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ ਸ਼ਿਕਾਰ ਖੇਡਦੇ ਸਮੇਂ ਸਹੇ ਮਤਲਬ ਖਰਗੋਸ਼ ਦੀ ਜੂਨੀ ਭੋਗ ਰਹੇ ਮੂਲੇ ਖੱਤਰੀ ਦਾ ਉਧਾਰ ਇਸ ਅਸਥਾਨ ਤੇ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੂਲੇ ਨਾਲ ਕੀਤੇ ਬਚਨ ਨੂੰ ਪੂਰਾ ਕੀਤਾ ਸੀ। ਸੋ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਜੀ ਦਾ ਇਤਿਹਾਸ ਤੁਸੀਂ ਸਰਵਣ ਕਰ ਲਿਆ ਜੀ ਤੇ ਆਪਾਂ ਤੁਹਾਨੂੰ ਹੁਣ ਦਰਸ਼ਨ ਕਰਾਉਂਦੇ ਹਾਂ ਜੀ ਦਰਬਾਰ ਸਾਹਿਬ ਜੀ ਦੇ। ਤੇ ਬਹੁਤ ਸੋਹਣਾ ਸਥਾਨ ਬਣਿਆ ਹੋਇਆ ਜੀ ਤੇ ਥੋੜਾ ਉੱਚਾ ਆ ਕੇ ਜੀ ਸ਼ਹਿਰ ਜੀ ਤੋਂ, ਤੇ ਬਾਕੀ ਉੱਪਰ ਕਾਫੀ ਦਰਖਤ ਲੱਗੇ ਹੋਏ ਜੀ ਤੇ ਸਾਹਮਣੇ ਸਰੋਵਰ ਵੀ ਹੈ ਜੀ। ਚਲੋ ਆਪਾਂ ਪਹਿਲਾਂ ਦਰਸ਼ਨ ਕਰਦੇ ਹਾਂ ਜੀ ਗੁਰੂ ਸਾਹਿਬਾਂ ਜੀ ਦੇ ਤੇ ਫਿਰ ਆਪਾਂ ਤੁਹਾਨੂੰ ਉੱਧਰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਤੇ 9-10 ਕਿਲੋਮੀਟਰ ਹੈਗਾ ਜੀ gurdwarasahib ਤੇ ਨਾਲ ਹੀ ਮਾਤਾ ਸਾਹਿਬ ਦੇਵਾ ਜੀ ਅਸਥਾਨ ਬਣਿਆ ਹੋਇਆ ਜੀ ਨਾਲ ਹੀ ਥੱਲੇ ਜਾ ਕੇ, ਤੇ ਆਪਾਂ ਉੱਥੇ ਵੀ ਜਾ ਕੇ ਦਰਸ਼ਨ ਕਰਾਵਾਂਗੇ ਤੁਹਾਨੂੰ। ਪਹਿਲਾਂ ਦਰਸ਼ਨ ਕਰੋ ਜੀ ਗੁਰੂ ਸਾਹਿਬ ਜੀ ਦੇ। ਸੋ ਹਾਂਜੀ, ਇੱਥੇ ਇਤਿਹਾਸ ਵੀ ਲਿਖਿਆ ਹੋਇਆ ਜੀ ਅੰਦਰ ਗੁਰਦੁਆਰਾ ਸ਼ਿਕਾਰਘਾਟ ਸਾਹਿਬ ਜੀ। ਜਿਵੇਂ ਬਾਹਰ ਲਿਖਿਆ ਹੋਇਆ ਜੀ, ਸਿਆਲਕੋਟ ਦਾ ਵਸਨੀਕ ਭਾਈ ਮੂਲਾ ਖੱਤਰੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸੇਵਕ ਸੀ। ਗੁਰੂ ਮਹਾਰਾਜ ਤੋਂ ਆਗਿਆ ਲੈ ਕਰ ਆਪਣੇ ਪਿੰਡ ਸਿਆਲਕੋਟ ਚਲਾ ਗਿਆ ਸੀ।
ਕੁਝ ਦਿਨ ਭਜਨ ਬੰਦਗੀ ਕਰਦਾ ਰਿਹਾ, ਬਾਅਦ ਵਿੱਚ ਮਾਇਆ ਵਿੱਚ ਪੈ ਗਿਆ। ਜਾਨੀ ਜਾਣ ਸਤਿਗੁਰੂ ਜੀ ਨੂੰ ਚੇਤਾ ਆਇਆ ਕਿ ਆਪਣਾ ਜੋ ਸੇਵਕ ਸੀ ਅਜੇ ਤੱਕ ਵਾਪਸ ਨਹੀਂ ਆਇਆ, ਆਪਾਂ ਚੱਲ ਕੇ ਉਸ ਨੂੰ ਲੈ ਕੇ ਆਉਣਾ ਹੈ। ਗੁਰੂ ਮਹਾਰਾਜ ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਮੁੱਲਾ ਖੱਤਰੀ ਦੇ ਪਿੰਡ ਗਏ। ਘਰ ਜਾ ਕੇ ਆਵਾਜ਼ ਮਾਰੀ, ਭਾਈ ਮੁੱਲਾ ਖੱਤਰੀ ਘਰ ਵਿੱਚ ਹੈ? ਅੰਦਰੋਂ ਮਾਈ ਨੇ ਜਵਾਬ ਦਿੱਤਾ, ਉਹ ਘਰ ਨਹੀਂ ਹੈ। ਫਿਰ ਦੁਬਾਰਾ ਆਵਾਜ਼ ਮਾਰੀ, ਮਾਈ ਮੁੱਲਾ ਖੱਤਰੀ ਘਰ ਵਿੱਚ ਹੈ? ਮਾਈ ਨੇ ਫਿਰ ਜਵਾਬ ਦਿੱਤਾ, ਉਹ ਨਹੀਂ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਕਿ ਹੈ ਨਹੀਂ ਤਾਂ ਹੈ ਹੀ ਨਹੀਂ। ਐਸਾ ਭਾਣਾ ਵਰਤ ਗਿਆ ਕਿ ਮੂਲੇ ਖੱਤਰੀ ਨੂੰ ਜਿੱਥੇ ਲੁਕੋ ਕੇ ਰੱਖਿਆ ਸੀ, ਉੱਥੇ ਉਸ ਨੂੰ ਸੱਪ ਲੜ ਗਿਆ। ਮੂਲਾ ਉੱਥੇ ਹੀ ਪੂਰਾ ਹੋ ਗਿਆ ਤੇ ਚੋਰਾ ਸੀ ਤੇ ਗੇੜੇ ਵਿੱਚ ਪੈ ਗਿਆ। ਦਸਵੇਂ ਜਾਮੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਹੇ ਖਰਗੋਸ਼ ਦੀ ਜੂਨ ਭੋਗ ਰਹੇ ਭਾਈ ਮੁੱਲਾ ਖੱਤਰੀ ਦਾ ਸ਼ਿਕਾਰ ਕਰਕੇ ਸਹੇ ਵਿੱਚੋਂ ਭਾਈ ਮੁੱਲਾ ਖੱਤਰੀ ਨੂੰ ਪ੍ਰਗਟ ਕਰਕੇ ਸੰਗਤਾਂ ਨੂੰ ਦਿਖਾ ਦਿੱਤਾ, ਜੋ ਪਹਿਲੀ ਪਾਤਸ਼ਾਹੀ ਦੇ ਵਚਨ ਦਸਵੇਂ ਜਾਮੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ ਤੇ ਆਕਰ ਪੂਰੇ ਕੀਤੇ, ਜੋ ਇਸ ਕਰਕੇ ਸ੍ਰੀ gurdwarasahib ਦਾ ਨਾਮ ਗੁਰਦੁਆਰਾ ਸ਼ਿਕਾਰਘਾਟ ਸਾਹਿਬ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਆਪਾਂ ਗੁਰਦੁਆਰਾ ਸ਼ਿਕਾਰਘਾਟ ਤੋਂ ਚੱਲ ਕੇ Mata Sahib Deva Ji ਦੇ ਅਸਥਾਨਾਂ 'ਤੇ ਆ ਗਏ ਹਾਂ ਜੀ ਅਤੇ ਡਿਊਟੀ ਤੋਂ ਆਪਾਂ ਲੰਘ ਕੇ ਜਾ ਰਹੇ ਹਾਂ ਜੀ ਅਤੇ ਕਾਫੀ ਅੱਗੇ ਜਾ ਕੇ ਜੀ ਗੁਰੂ ਘਰ ਬਣਿਆ ਹੋਇਆ, ਸਾਹਮਣੇ ਦੇਖ ਸਕਦੇ ਹੋ ਤੁਸੀਂ। ਅਤੇ ਵੀਡੀਓ ਆਪਾਂ ਨਾਲ ਹੀ ਤੁਹਾਡੇ ਨਾਲ ਇਤਿਹਾਸ ਸ਼ੇਅਰ ਕਰ ਦੇਣਾ ਜੀ। ਸੰਗਤ ਆ ਵੀ ਰਹੀ ਹੈ ਜੀ ਅਤੇ ਇੱਥੇ ਜਿਵੇਂ ਆਟੋ ਹੋ ਗਏ ਅਤੇ ਟੈਂਪੋ ਟਰੈਵਲ ਵੈਸੇ ਹੋ ਜਾਂਦੇ ਨੇ ਵੀ ਸਮਾਂ ਹੁੰਦਾ ਉਹਨਾਂ ਦਾ ਸਵੇਰੇ। ਅਤੇ Mata Sahib Deva Ji ਇਹਦਾ ਤਪ ਸਥਾਨ ਬਣਿਆ ਹੋਇਆ ਜੀ ਇੱਥੇ। ਅਤੇ ਆਪਾਂ ਮੋਟਰਸਾਈਕਲ ਲਾ ਦਈਏ ਇੱਧਰ, ਉਹ ਬਾਬਾ ਜੀ ਕੋਲ ਲਾ ਦਿੰਦੇ ਹਾਂ। ਥਾਂ ਤਾਂ ਸਾਰੀ ਖੁੱਲ੍ਹੀ ਹੈ ਜੀ ਬਹੁਤ, ਅਤੇ ਆਪਾਂ ਛਾਵੇਂ ਕਰਕੇ ਲਾ ਦਿੰਦੇ ਹਾਂ ਇੱਥੇ ਬਾਬਾ ਜੀ ਦੇ ਕੋਲ। ਅਤੇ ਬਾਬਾ ਜੀ ਕਹਿੰਦੇ ਇੱਧਰ ਲਾ ਦਿਓ, ਆਪਾਂ ਇੱਥੇ ਲਾ ਦਿੰਦੇ ਹਾਂ। ਚਲੋ ਜੀ, ਆਪਾਂ ਇੱਥੇ ਲਾ ਦਈਏ ਮੋਟਰਸਾਈਕਲ ਆਪਣਾ। ਵਾਹਿਗੁਰੂ ਜੀ। ਚਲੋ ਜੀ, ਚੱਲਦੇ ਹਾਂ ਜੀ ਫਿਰ ਆਪਾਂ ਅਤੇ ਆਪਣਾ ਬੈਗ ਬੂਗ ਲਾ ਲਈਏ ਅਤੇ ਦਰਸ਼ਨ ਕਰਾਉਂਦੇ ਹਾਂ ਅਤੇ ਇਤਿਹਾਸ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ ਗੁਰੂ ਘਰ ਦਾ।
ਤੇਰੇ ਲੰਗਰ ਵਿੱਚ ਸੇਵਾ ਅਤੇ ਸਿਮਰਨ ਕਰਿਆ ਕਰਨਗੀਆਂ, ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਇਆ ਕਰਨਗੀਆਂ। ਲੰਗਰ ਵਿੱਚ ਕਿਸੇ ਚੀਜ਼ ਦੀ ਤੋੜ ਨਹੀਂ ਆਵੇਗੀ। Mata Sahib Deva Ji ਨੇ ਇੱਥੇ ਕਲਯੁੱਗ ਵਿੱਚ ਵੀ ਰਹਿ ਕੇ 9 ਮਹੀਨੇ।
9 ਦਿਨ ਅਤੇ 9 ਘੜੀਆਂ ਸੇਵਾ ਸਿਮਰਨ ਕੀਤਾ। ਸਤਿਗੁਰ ਪਾਤਸ਼ਾਹ ਜੀ ਨੇ ਮਾਤਾ ਸਾਹਿਬ ਦੇਵਾਂ ਜੀ ਨੂੰ ਪੰਜ ਸ਼ਸਤਰ ਦੇ ਕੇ ਬਚਨ ਕੀਤੇ, ਸਾਹਿਬ ਦੇਵਾਂ ਜੀ, ਜਦੋਂ ਤੁਸੀਂ ਅੰਮ੍ਰਿਤ ਵੇਲੇ ਦੇ ਨਿਤਨੇਮ ਕਰਕੇ ਅਰਦਾਸ ਕਰਿਆ ਕਰੋਗੇ, ਇਹਨਾਂ ਸ਼ਸਤਰਾਂ ਵਿੱਚੋਂ ਤੁਹਾਨੂੰ ਸਾਡੇ ਦਰਸ਼ਨ ਹੋਇਆ ਕਰਨਗੇ। ਭਾਈ ਮਨੀ ਸਿੰਘ ਜੀ ਦੇ ਨਾਲ ਕੁਝ ਹੋਰ ਸਿੰਘ ਭੇਜ ਕੇ ਜਗਤ ਮਾਤਾ ਸਾਹਿਬ ਦੇਵਾਂ ਜੀ ਨੂੰ ਪਾਲਕੀ ਸਾਹਿਬ ਵਿੱਚ ਬਿਠਾ ਕੇ ਪੰਜ ਸ਼ਸਤਰ ਸਜਾ ਕੇ ਦਿੱਲੀ ਮਾਤਾ ਸੁਗਰੀ ਜੀ ਕੋਲ ਭੇਜਿਆ ਗਿਆ। ਇੱਥੇ ਕਲਗੀਧਰ ਪਾਤਸ਼ਾਹ ਜੀ ਸੱਚਖੰਡ ਵੱਡੇ gurdwarasahib ਦੀਵਾਲੀ ਦੀ ਪੰਚਮੀ ਨੂੰ 5 ਪੈਸੇ ਨਾਰੀਅਲ ਦਾ ਮੱਥਾ ਟੇਕ ਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਬਖਸ਼ਿਸ਼ ਕਰਕੇ ਜਗਤ ਸੰਸਾਰ ਨੂੰ ਸ਼ਬਦ ਗੁਰੂ ਪਾਤਸ਼ਾਹ ਜੀ ਦੇ ਲੜ ਲਾ ਕੇ ਕਲਗੀਧਰ ਪਾਤਸ਼ਾਹ ਜੀ ਚੰਦਨ ਦੀ ਚਿਖਾ ਚਣਾ ਕੇ ਕਨਾਤਾਂ ਲਵਾ ਕੇ ਛੋਟੀ ਕਿਰਪਾਨ ਚਿਖਾ ਵਿੱਚ ਰੱਖ ਕੇ ਭਾਈ ਸੰਤੋਖ ਸਿੰਘ ਜੀ ਕੋਲੋਂ ਚਿਖਾ ਨੂੰ ਅਗਨੀ ਭੇਟ ਕਰਾ ਕੇ ਸਤਿਗੁਰ ਪਾਤਸ਼ਾਹ ਜੀ ਸਣ ਘੋੜੇ ਸਣ ਬਾਜ ਸੱਚਖੰਡ ਵਿੱਚੋਂ ਚਾਲਾ ਮਾਰ ਗਏ। ਪੌੜੀਆਂ ਉਤਰ ਕੇ ਮਾਤਾ ਜੀ ਦਾ ਸਤਿਯੁਗ ਦਾ ਤਪ ਅਸਥਾਨ ਹੈ। ਦਰਬਾਰ ਸਾਹਿਬ ਦੇ ਹੇਠਾਂ ਦਰਸ਼ਨ ਕਰਕੇ ਜਾਣਾ, ਅੱਗੇ ਆਰ ਪਾਰ ਦਰਵਾਜ਼ਾ, ਅੱਗੇ ਜਾ ਕੇ ਦਸਵੇਂ ਪਾਤਸ਼ਾਹ ਦਾ ਦਰਬਾਰ ਹੈ, ਜਿੱਥੇ ਕਲਗੀਧਰ ਪਾਤਸ਼ਾਹ ਜੀ ਪ੍ਰਸ਼ਾਦਾ ਛਕਿਆ ਕਰਦੇ ਸਨ ਤੇ ਮਾਤਾ ਸਾਹਿਬ ਦੇਵਾਂ ਜੀ ਤਿਆਰ ਕਰਕੇ ਛਕਾਉਂਦੇ ਸਨ। ਉੱਥੇ ਸੰਗਤ ਨੇ ਦਰਸ਼ਨ ਕਰਕੇ ਜਾਣਾ, ਮੱਥਾ ਟੇਕਣਾ ਦਾ ਵੀ ਆਰ ਪਾਰ ਦਰਵਾਜ਼ਾ, ਨਾਲ ਮਾਤਾ ਦਾ ਅੱਠੇ ਪਹਿਰ ਲੰਗਰ ਚੱਲ ਰਿਹਾ। ਮਾਤਾ ਦੇ ਲੰਗਰ ਵਿੱਚੋਂ ਸੰਗਤ ਨੇ ਲੋੜ ਅਨੁਸਾਰ ਪ੍ਰਸ਼ਾਦਾ ਪਾਣੀ ਜ਼ਰੂਰ ਛਕ ਕੇ ਜਾਣਾ। ਇਸ gurdwarasahib ਤੇ ਮਾਤਾ ਦੇ ਲੰਗਰ ਦੀ ਸੇਵਾ ਬਾਬਾ ਤੇਜਾ ਸਿੰਘ ਜੀ ਕਰਵਾ ਰਹੇ। ਇੱਥੇ ਇਮਾਰਤਾਂ ਦੀ ਸੇਵਾ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਬਾਬਾ।
ਹਾਂਜੀ, ਸੋ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ ਤੇ ਮਾਤਾ ਜੀ ਇੱਥੇ ਹੀ ਲੰਗਰ ਪ੍ਰਸ਼ਾਦਾ ਛਕਾਉਂਦੇ ਸੀ। ਗੁਰੂ ਸਾਹਿਬ ਜੀ ਨੇ ਕਿਹਾ ਸੀ ਤੁਸੀਂ ਇੱਥੇ ਪ੍ਰਸ਼ਾਦਾ ਪਾਣੀ ਛਕਾਓ, ਬਣਾਓ, ਤੇ ਗੁਰੂ ਸਾਹਿਬ ਜੀ ਇੱਥੇ ਰੁਕਦੇ ਸੀ। ਉਹਨਾਂ ਦਾ ਉਹ ਆਪਾਂ ਉੱਧਰ ਲੈ ਕੇ ਚੱਲਦੇ ਹਾਂ ਜੀ। ਤੇ ਗੁਰੂ ਸਾਹਿਬ ਜੀ ਇੱਥੇ ਪ੍ਰਸ਼ਾਦਾ ਪਾਣੀ ਛਕਦੇ ਹੁੰਦੇ ਸੀ ਤੇ ਮਾਤਾ ਸਾਹਿਬ ਦੇਵਾ ਜੀ ਕਹਿੰਦੇ ਸੀ ਪ੍ਰਸ਼ਾਦਾ ਪਾਣੀ ਛਕੋ, ਜਿਹੜੀ ਵੀ ਸੰਗਤਾਂ ਤੁਹਾਡੇ ਦਰ ਤੇ ਆਉਣਗੀਆਂ, ਲੰਗਰਾਂ 'ਚ ਹਿੱਸੇ ਪਾਉਣਗੀਆਂ, ਸੇਵਾ ਕਰਨਗੀਆਂ, ਉਹਨਾਂ ਦੀਆਂ ਮਨੋਭਾਵਨਾਵਾਂ ਇੱਥੇ ਪੂਰੀਆਂ ਹੋਣਗੀਆਂ। ਤੇ ਆਪਾਂ ਹੁਣ ਚੱਲਦੇ ਹਾਂ ਜੀ ਜਿੱਥੇ ਗੁਰੂ ਸਾਹਿਬ ਜੀ ਵਿਸ਼ਰਾਮ ਕਰਦੇ ਸੀ ਤੇ ਆਪਾਂ ਉਹ ਅਸਥਾਨ ਤੇ ਲੈ ਕੇ ਚੱਲੇ ਹਾਂ ਜੀ। ਤੇ ਮਾਂ ਸਾਡੀ ਮਾਂ ਵਾ, ਸਾਡੀ ਖਾਲਸਾ ਦੀ ਮਾਂ ਮਾਤਾ ਸਾਹਿਬ ਦੇਵਾ ਜੀ ਤੇ ਆਪਾਂ ਤੇ ਚੱਲਦੇ ਹਾਂ ਤੇ ਉਹਨਾਂ ਦੇ ਦਰਸ਼ਨ ਕਰਾਉਣਾ ਜੀ ਤਪ ਅਸਥਾਨ ਦੇ ਨੀਚੇ ਜਾ ਕੇ। ਠੀਕ ਹੈ ਜੀ। ਤੇ ਬਾਕੀ ਜਿਵੇਂ ਇਤਿਹਾਸ, ਮਾਤਾ ਸੁੰਦਰ ਜੀ ਕੋਲ ਫਿਰ ਮਾਤਾ ਜੀ ਨੂੰ ਭੇਜ ਦਿੱਤਾ ਗਿਆ ਸੀ ਦਿੱਲੀ, ਤੇ ਗੁਰੂ ਸਾਹਿਬ ਜੀ ਨੇ ਕਿਹਾ ਤੁਸੀਂ ਉੱਥੇ ਜਾਓ, ਉੱਥੇ ਜਾ ਕੇ ਰਹੋ ਉਹਨਾਂ ਕੋਲ, ਆਪਣੀ ਭੈਣ ਕੋਲ। ਤੇ ਬਾਕੀ ਇਤਿਹਾਸ ਜੋ ਵੀ ਹੈਗਾ ਮਾੜਾ ਮੋਟਾ ਸੰਖੇਪ ਇਤਿਹਾਸ ਆਪਾਂ ਤੁਹਾਡੇ ਨਾਲ ਸਾਂਝਾ ਕਰੀ ਜਾ ਰਹੇ ਹਾਂ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਤਪ ਸਥਾਨ ਤੇ, ਤੇ ਦਰਸ਼ਨ ਕਰਦੇ ਹਾਂ ਜੀ ਗੁਰੂ ਘਰ ਦੇ ਅੰਦਰ ਜਾ ਕੇ। ਸੋ ਹਾਂਜੀ, ਆਪਾਂ ਲੈ ਕੇ ਚੱਲੇ ਹਾਂ ਜੀ ਸਤਯੁਗ ਵਿੱਚ ਮਾਤਾ ਜੀ ਨੇ ਤਪ ਕੀਤਾ ਸੀ, ਸਤਯੁਗੀ ਤਪ ਅਸਥਾਨ ਮਾਤਾ ਸਾਹਿਬ ਦੇਵਾ ਜੀ। ਚੱਲਦੇ ਹਾਂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਠੀਕ ਹੈ। ਵਾਹਿਗੁਰੂ ਜੀ। ਕਰੋ ਜੀ ਦਰਸ਼ਨ। ਇਹ ਮਾਤਾ ਸਾਹਿਬ ਦੇਵੀ ਜੀ ਦਾ ਤਪ ਸਥਾਨ ਹੈ ਜੀ। ਤੇ ਭੋਰਾ ਸਾਹਿਬ ਵੀ ਲੈ ਕੇ ਚੱਲਦੇ ਹਾਂ ਆਪਾਂ ਤੁਹਾਨੂੰ। ਤੇ ਇੱਧਰ ਬਣਿਆ ਜੀ ਖਾਲਸਾ ਅਜਾਇਬ ਘਰ। ਤੇ ਇਹਦੇ ਵਿੱਚ ਮਤਲਬ ਜਿੰਨੇ ਵੀ ਆਪਣੇ ਗੁਰੂ ਆ, ਪੀਰ ਫਕੀਰ, ਸਾਰਿਆਂ ਦੇ, ਭਗਤਾਂ ਦੇ ਸਾਰੇ ਲੱਗੀਆਂ ਹੋਈਆਂ ਫੋਟੋਆਂ ਜੀ। gurdwarasahib ਦੇ ਵਿੱਚ ਹੀ ਬਣਿਆ ਹੋਇਆ ਜੀ। ਠੀਕ ਹੈ ਜੀ। ਤੇ ਇੱਧਰ ਸ਼ਸਤਰ ਪਏ ਹੋਏ ਜੀ। ਸ਼ਸਤਰ ਦੇਖੋ, ਜੇ ਤੁਹਾਨੂੰ ਪਤਾ ਹੋਵੇਗਾ ਨਾਮ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਜੀ ਕੀ ਨਾਮ ਇਹਨਾਂ ਦਾ ਸ਼ਸਤਰਾਂ ਦਾ। ਪੁਰਾਣੇ ਸ਼ਸਤਰ ਹੈ ਜੀ, ਕੁਛ ਵਿੱਚ ਨਵੇਂ ਆ, ਕੁਛ ਪੁਰਾਣੇ ਆ ਜੀ। ਸੋ ਆਪਾਂ ਤੁਹਾਨੂੰ ਹੁਣ ਭੋਰਾ ਸਾਹਿਬ ਵਿੱਚ ਲੈ ਕੇ ਚੱਲਦੇ ਹਾਂ ਜੀ। ਸੋ ਇੱਧਰ ਬੋਰਡ ਲੱਗੇ ਹੋਏ ਜੀ, ਦਸ਼ਮੇਸ਼ ਜੀ ਦੇ ਵਿਸ਼ਰਾਮ ਅਤੇ ਲੰਗਰ ਸਥਾਨ ਨੂੰ ਜਾਣ ਦਾ ਰਸਤਾ। ਤੇ ਆਪਾਂ ਦੂਸਰੇ gurdwarasahib ਚੱਲੇ ਹਾਂ ਜੀ, ਜਿਹਦੇ ਗੁਰੂ ਸਾਹਿਬ ਜੀ ਵਿਸ਼ਰਾਮ ਕਰਦੇ ਸੀ।
ਤੇ ਜਿਹੜਾ ਤੁਸੀਂ gurdwarasahib ਦੇਖ ਰਹੇ ਹੋ ਜੀ, ਦਰਸ਼ਨ ਕਰ ਰਹੇ ਹੋ ਜੀ, ਇਸ ਅਸਥਾਨ ਤੇ ਸੰਗਤਾਂ ਸਹਿਤ ਲੰਗਰ ਛਕਦੇ ਸਨ ਗੁਰੂ ਸਾਹਿਬ ਜੀ ਤੇ ਦੁਪਹਿਰੇ ਨੂੰ ਵਿਸ਼ਰਾਮ ਕਰਦੇ ਤੇ ਸ਼ਾਮ ਨੂੰ ਕਥਾ ਕੀਰਤਨ ਕਰਦੇ ਅਤੇ ਰਾਤ ਨੂੰ ਹੀਰਾ ਘਾਟ ਜਾ ਵਿਰਾਜਦੇ ਸਨ। ਸੋ ਕਰੋ ਜੀ ਦਰਸ਼ਨ। ਸੋ ਉੱਪਰ ਬਣਿਆ ਹੋਇਆ ਜੀ ਗੁਰੂ ਘਰ ਤੇ ਦਰਬਾਰ ਸਾਹਿਬ, ਤੇ ਆਪਾਂ ਚੱਲਦੇ ਹਾਂ ਜੀ। ਸੋ ਹਾਂਜੀ, ਇੱਧਰ ਲੰਗਰ ਹਾਲ ਬਣਿਆ ਹੋਇਆ ਜੀ, ਲੰਗਰ ਮਾਤਾ ਸਾਹਿਬ ਦੇਵਾ ਜੀ। ਲੋ ਜੀ, ਇੱਥੇ ਮਾਤਾ ਇਮਲੀ ਵੇਚ ਰਹੀ ਸੀ ਤੇ ਮੈਂ ਪਹਿਲੀ ਵਾਰ ਦੇਖੀ ਏਦਾਂ ਇਮਲੀ।
खरं, पहली बार देख।
पहली बार देखा मैंने ऐसी इमली।
खरं।
इसका पेड़ कहाँ है?
पेड़ वो इधर है बाबा, कडला है।
वो जंगल से लेके आते हो?
हाँ, जंगल के।
ये वाली इमली कितने रुपए में देते हो?
जंगल की लेता बाबा।
10 रुपए में?
हाँ, 10 रुपयाला गिलास बाबा।
ठीक है, इमली है।
बाबा जी ने वीडियो कैमरा।
ये बीबियां यहाँ काम करती हैं, सेवा करती हैं, सेवा करती हैं, फ्रूट बेचते हैं।
गेल साल की फोटो आणली।
तो ये बीबियाँ कहती हमारी वीडियो बनाओ, मैं आपकी वीडियो बना देता हूँ। ठीक है जी।
बाबा जी, हमारे को 10 रुपये।